ਇਸਲਾਮਾਬਾਦ ਇਲਾਕੇ ਦੇ ਵਿੱਚ ਲੋਕ ਸਹਿਮੇ, ਇਲਾਕਣ ਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ। ਤੜਕੇ ਤਿੰਨ ਵੱਜ ਕੇ ਪੰਜ ਮਿੰਟ ਤੇ ਇੱਕ ਆਵਾਜ਼ ਆਉਂਦੀ ਹੈ, ਜਿਹਦੇ ਕਰਕੇ ਲੋਕ ਬਹੁਤ ਹੀ ਜ਼ਿਆਦਾ ਦਹਿਸ਼ਤ ਦੇ ਵਿੱਚ ਆ ਜਾਂਦੇ ਨੇ। ਉੱਥੇ ਹੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੀ ਮੌਕੇ ਤੇ ਪਹੁੰਚੇ, ਉਹਨਾਂ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦਾ ਕਹਿਣਾ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੈ ਕਿ ਜਿਹੜਾ ਕਿਹਾ ਜਾਵੇ ਕਿ ਇੱਥੇ ਬਲਾਸਟ ਹੋਇਆ ਹੈ। ਅੱਜ ਦਿਨ ਮੰਗਲਵਾਰ ਸਤਾਰਾਂ ਤਰੀਕ, ਸਮਾਂ ਤਕਰੀਬਨ ਅੱਠ ਵੱਜ ਕੇ ਤੀਹ ਮਿੰਟ ਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੱਲੋਂ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਪਵਨ ਜੀ, ਕਿਹੜਾ ਇਲਾਕਾ?
ਇਹ ਥਾਣਾ ਇਸਲਾਮਾਬਾਦ ਇਲਾਕਾ ਜੀ।
ਹਾਂਜੀ, ਕੀ ਗੱਲ ਹੋਈ?
ਰਾਤ ਤਿੰਨ ਵੱਜ ਕੇ ਪੰਜ ਮਿੰਟ ਤੇ ਜੀ ਬਹੁਤ ਜ਼ਬਰਦਸਤ ਧਮਾਕੇ ਦੀ ਆਵਾਜ਼ ਆਈ, ਜਿਹਨੂੰ ਸੁਣ ਕੇ ਅਸੀਂ ਵੀ ਸਾਰੇ ਘਬਰਾ ਗਏ।
ਹਾਂਜੀ।
ਲੇਕਿਨ ਯਕਦਮ ਅਸੀਂ ਉੱਠ ਪਏ, ਲੇਕਿਨ ਇੰਨਾ ਜ਼ਬਰਦਸਤ ਧਮਾਕਾ ਦੀ ਆਵਾਜ਼ ਸੁਣ ਕੇ ਸਾਰੇ ਲੋਕ ਬਾਹਰ ਆਏ, ਲੇਕਿਨ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਵੀ ਇਹ ਬੰਬ ਜਿਹੜਾ ਹੈ, ਬੰਬ ਟਾਈਪ ਆਵਾਜ਼ ਕਿੱਥੋਂ ਆਈ ਹੈ। ਔਰ ਫਿਰ ਅਸੀਂ ਸਾਰੇ ਇੱਧਰ ਉੱਧਰ ਵੇਖ ਕੇ ਤੇ ਆਪਣੇ ਘਰਾਂ ਦੇ ਵਿੱਚ ਵਾਪਸ ਚੱਲ ਗਏ, ਕਿਉਂਕਿ ਇੱਕ ਦਹਿਸ਼ਤ ਦਾ ਮਾਹੌਲ ਹੁੰਦਾ, ਇੱਕ ਡਰ ਦਾ ਮਾਹੌਲ ਹੈ। ਤੇ ਅਸੀਂ ਵੀ ਸਾਰੇ ਥਾਣਾ ਇਸਲਾਮਾਬਾਦ ਲਾਗੇ ਰਹਿੰਦੇ, ਅਸੀਂ ਵੀ ਸਾਰੇ ਘਬਰਾ ਗਏ ਹਾਂ, ਡਰ ਗਏ ਹਾਂ ਕਿ ਇਹ ਕ੍ਰਮਵਾਰ ਜਿਹੜਾ ਮਜੀਠੇ ਥਾਣੇ 'ਚ ਕਦੀ ਹਮਲਾ ਹੋ ਰਿਹਾ, ਕਦੀ ਕਿਸੇ ਥਾਣੇ ਤੇ ਹਮਲਾ ਹੋ ਰਿਹਾ, ਇਹ ਕਿਤੇ ਥਾਣੇ ਕਿਸੇ 'ਚ ਹਮਲਾ ਤਾਂ ਨਹੀਂ ਸੀ ਜਾਂ ਕਿਤੇ ਲਾਗੇ ਜਾਗੇ ਕੋਈ ਬੰਮ ਨੁਮਾ ਆਵਾਜ਼ ਤੇ ਨਹੀਂ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖ ਕੇ ਘਬਰਾ ਗਏ ਆ ਕਿ ਪੰਜਾਬ ਫਿਰ ਕਿਸ ਰਸਤੇ ਵੱਲ ਜਾ ਰਿਹਾ ਹੈ। ਇਸ
ਪਵਨ ਜੀ, ਵੇਖਿਆ ਗਿਆ ਥਾਣੇ ਇਸਲਾਮਾਬਾਦ ਦੇ ਅੰਦਰ ਵੀ ਪੁਲਿਸ ਮੁਲਾਜ਼ਮ ਸਵੇਰ ਦੇ ਲੱਗੇ, ਬੱਤੀਆਂ ਬੁੱਤੀਆਂ ਠੀਕ ਕਰਨ ਦੇ, ਸਭ ਕੁਝ, ਟੀਨਾਂ ਟੂਨਾਂ ਉੱਡੀਆਂ ਪਈਆਂ ਇਹਨਾਂ ਦੀਆਂ।
ਹਾਂਜੀ, ਨਹੀਂ ਲੱਗਦਾ ਕਿ ਅਹ, ਜਿਹੜਾ ਹਮਲਾ ਹੈ ਉਹ ਥਾਣਾ ਇਸਲਾਮਾਬਾਦ 'ਚ ਹੀ ਹੋਇਆ ਹੈ, ਲੇਕਿਨ ਹੁਣ ਜਿਸ ਤਰ੍ਹਾਂ ਸਾਨੂੰ ਅਸੀਂ ਮੌਕੇ ਤੇ ਜਿਹੜਾ ਵਾ ਉਹ ਜੱਜ ਨਹੀਂ ਕਰ ਪਾਏ ਵੀ ਹਮਲਾ ਹੋਇਆ ਕਿੱਥੇ, ਲੇਕਿਨ ਧਮਾਕਾ ਐਡਾ ਜ਼ਬਰਦਸਤ ਸੀ ਕਿ ਅਸੀਂ ਪੰਜਾਬ ਦਾ ਪਹਿਲਾ ਮਾਹੌਲ ਦੇਖਿਆ, ਇਸ ਤਰ੍ਹਾਂ ਲੱਗਦਾ ਸੀ ਜਿਸ ਤਰ੍ਹਾਂ ਕਿਸੇ ਨੇ ਵਿਸਫੋਟਕ ਸਮੱਗਰੀ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਚਲਾਈ ਹੈ। ਇਹਨੂੰ ਦੇਖ ਕੇ ਅਸੀਂ ਬਹੁਤ ਸਾਰੇ ਘਬਰਾਏ ਹੋਏ ਹਾਂ, ਸਾਡਾ ਇਲਾਕਾ ਵੀ ਸਾਰਾ ਘਬਰਾ ਗਿਆ ਕਿ ਕਿਸ ਤਰ੍ਹਾਂ ਕਿਉਂ ਹੋ ਰਿਹਾ।
ਦੇਖੋ, ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆ, ਐਸਐਚਓ ਸਾਹਿਬ ਦੇ ਰੂਮ ਦੇ ਵਿੱਚ। ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਰਾਉਂਡ ਲਾਇਆ। ਇਹਦੇ ਚ ਗੱਲ ਇਹ ਹੈ ਸਿੰਪਲ ਕਿ ਕਮਿਸ਼ਨਰੇਟ ਪੁਲਿਸ ਵੱਲੋਂ ਅਸੀਂ ਦਸ ਬੰਦੇ ਪਹਿਲਾਂ ਫੜੇ ਸੀ ਔਰ ਯੂਏਪੀਏ ਦਾ ਅਨਲੌਫੁਲ ਐਕਟੀਵਿਟੀਜ਼ ਦੇ ਵਿੱਚ, ਉਹਦੇ ਚ ਇਹੀ ਜਿਹੜਾ ਮੋਡਿਊਲ ਬਾਰੇ ਆਪਾਂ ਗੱਲ ਕਰ ਰਹੇ ਹਾਂ, ਇਹ ਸਾਰੇ ਵਿੱਚ ਸ਼ਾਮਲ ਸੀਗੇ। ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟਬੈਕ ਲੱਗਿਆ। ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜੰਡਿਆਲਾ ਗੁਰੂ ਦੇ, ਦੋਨੇ ਭਰਾ ਨੇ। ਇੱਕ ਜੂਵੀਨਾਈਲ ਆ ਲੜਕਾ, ਉਹਦਾ ਨਾਮ ਨਹੀਂ ਆਪਾਂ ਦੱਸਦੇ, ਦੂਜਾ ਜਸ਼ਨਪ੍ਰੀਤ ਹੈ। ਉਹਨਾਂ ਦੀ ਵੀ ਸ਼ਮੂਲੀਅਤ ਇਸ ਸਾਰੇ ਹਰਕਤਾਂ ਦੇ ਵਿੱਚ ਆਈ ਹੈ।
ਉਸੇ ਡੈਸਪਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ ਮੀਡੀਆ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼, ਕਿਉਂਕਿ ਹੁਣ ਸ਼ਿਕੰਜਾ ਕਾਫੀ ਇਹਨਾਂ ਤੇ ਕੱਸਿਆ ਜਾ ਰਿਹਾ ਔਰ ਸਾਡੇ ਕੋਲ ਬੰਦੇ ਨਾਮਜ਼ਦ ਨੇ ਜਿਹੜੇ ਅਸੀਂ ਫੜਨ ਵਾਲੇ ਬਾ- ਬਾਕੀ ਨੇ। ਜੇ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਅਵਾਨ ਪਿੰਡ ਦਾ, ਉਹਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਦਾ, ਉਹ ਵੀ ਜਿਹੜਾ ਇਹਦੇ ਚ ਵਾਂਟਡ ਹੈ। ਮੈਂ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਵੀ ਉਹ ਗੱਲ ਦੱਸੀ ਸੀਗੀ। ਅਮਨ ਖੋਖਰ, ਅਮਨ ਖੋਖਰ ਨਾਮ ਦਾ ਲੜਕਾ ਪਹਿਲਾਂ ਵੀ ਵਾਂਟਡ ਹੈ ਉਸ ਕੇਸ 'ਚ। ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇੜੇ ਦੇ ਡਿਸਟ੍ਰਿਕਟਸ ਨੇ, ਉਹ ਸਾਡੇ ਟਾਰਗੇਟ ਤੇ ਨੇ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ। ਦੇਖੋ, ਮੈਂ ਇਹਦੇ ਬਾਰੇ ਕੀ ਕਹਿ ਸਕਦਾ, ਪਰ ਅਸੀਂ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ ਤੇ ਮੈਨੂੰ ਤਾਂ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੈਂ ਮੇਰੇ ਬੰਦੇ ਇੰਨੇ ਫੜੇ ਗਏ ਤੇ ਉਹ ਨੈਚੁਰਲੀ ਆਪਣੀ ਹੋਂਦ ਹਰੇਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟਬੈਕ ਲੱਗਿਆ ਇਸ ਤੁਹਾਡੇ ਸਾਹਮਣੇ ਉਹ ਮੋਡਿਊਲ ਸਾਰਾ ਬਸਟ ਹੋਇਆ ਔਰ ਜਲਦੀ ਤੁਹਾਡੇ ਨਾਲ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣਗੀਆਂ।
ਸਰ, ਬਾਰਾਂ ਦੇ
ਤੁਸੀਂ ਦੇਖ ਲਓ ਜੀ, ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਤੇ ਐਵੇਂ ਹੀ ਮਤਲਬ ਆਪਾਂ ਗੱਲ ਨੂੰ ਉਹ ਵੀ ਨਾ ਕਰੀਏ।
ਕਵਰੇਜ ਕੀਤੀ।
ਬਾਹਰ ਮੈਂ ਤਾਂ ਕਦੇ ਕੁਝ ਕਹਿ ਨਹੀਂ ਰਿਹਾ ਵੀ ਇੱਥੇ ਬਾਹਰ ਨੋਇਸ ਤਾਂ ਆਈ ਹੈ, ਪਰ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ, ਡੈਮੇਜ ਨਹੀਂ ਕੋਈ ਹੋਇਆ। ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਆ, ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਕਿੰਨ- ਕਿਸ ਤਰ੍ਹਾਂ ਉਹਨੂੰ ਕੋਈ ਲੁਕੋਇਆ ਜਾ ਸਕਦਾ ਹੈ?
ਸਰ, ਬਾਰਾਂ ਦੇ
ਲੱਗੇ ਹੋਏ ਆ ਜੀ, ਉਹ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ। ਦੋ ਇੱਕ ਦੋ ਦਿਨ ਚ ਹੀ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ, ਕਿਉਂਕਿ ਸਾਡਾ ਆਪਰੇਸ਼ਨ ਬੜਾ ਫਾਈਨਲ ਸਟੇਜੇਸ ਤੇ ਚੱਲ ਰਿਹਾ।